ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਖੜੇ ਜੀ ਖਨੌਰੀ ਬਾਰਡਰ ਦੇ ਉੱਤੇ ਤੇ ਆਪਣੇ ਪਿੱਛੇ ਕਿਸਾਨ ਵੀਰ ਖੜੇ ਨੇ ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਆ ਤੇ ਕਿਹੜੀ ਜਥੇਬੰਦੀ ਤੋਂ ਆਏ ਨੇ ਬਾਈ, ਹਨਾ? ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਹੋ ਜੀ?
ਚੜ੍ਹਦੀ ਕਲਾ ਜੀ।
ਬਾਈ ਕਿੱਥੋਂ ਆਏ ਹੋ?
ਅਸੀਂ ਪੰਡਿਤ ਜੀਵਨ ਸਿੰਘ ਦਮਦਮਾ ਸਾਹਿਬ ਜੀ।
ਅੱਛਾ ਜੀ।
ਤੇ ਅਸੀਂ ਮੈਨੂੰ ਵੀਹ ਸਾਲ ਹੋ ਗਏ ਉਗਰਾਹਾਂ ਜਥੇਬੰਦੀ ਚ। ਉਹ ਹਾਂਜੀ, ਉਗਰਾਹਾਂ ਜਥੇਬੰਦੀ ਚ।
ਉਗਰਾਹਾਂ ਜਥੇਬੰਦੀ ਚ? ਹਾਂਜੀ ਹਾਂ।
ਮੈਂ ਆਇਆ ਚਾਰ ਦਿਨ ਹੋ ਗਏ ਇੱਥੇ।
ਅੱਛਾ ਜੀ।
ਉਹ ਕੰਮ ਨਹੀਂ ਕਰ ਰਹੇ ਜੀ।
ਕਾਤੋਂ ਕਾਤੋਂ ਲੱਗਿਆ ਐਵੇਂ?
ਉਹ ਜੀ ਜਿੱਥੇ ਮੁੰਡਾ ਮਰਿਆ ਉੱਥੇ ਕੋਈ ਜਾਂਦਾ ਨਹੀਂ।
ਅੱਛਾ ਜੀ।
ਜਦੋਂ ਫੰਡ ਇਕੱਠਾ ਕਰਦੇ ਆ ਜੀ, ਉਦੋਂ ਪਿੰਡ ਦੇ ਮਗਰ ਪੈਂਦੇ ਆ ਵੀ ਉੱਥੇ ਜਾਓ ਜਿੱਥੇ ਮੁੰਡਾ ਮਰਿਆ।
ਅੱਛਾ ਜੀ।
ਹਾਂ, ਸਹੀ ਹੈ ਇਹ ਗੱਲ ਜੀ। ਤੇ ਉੱਥੇ ਮਗਰ ਪੈਂਦੇ ਆ, ਰੋਣ ਆਉਂਦਾ ਹੈ। ਫਿਰ ਬਈ ਮੈਂ ਤਾਂ ਇਕੱਲਾ ਭੱਜਿਆ ਸੀ।
ਅੱਛਾ ਜੀ।
ਹੁਣ ਸਾਰਾ ਪਿੰਡ ਮਗਰ ਆ ਗਿਆ ਜੀ। ਉਗਰਾਹਾਂ ਜਥੇਬੰਦੀ ਸਾਰੇ ਸਾਡੇ ਪਿੰਡ ਦੇ ਉਗਰਾਹਾਂ ਜਥੇਬੰਦੀ ਸਿੱਧੂਪੁਰ ਚ ਆ ਗਈ।
ਅੱਛਾ ਜੀ।
ਹਾਂਜੀ, ਡੱਲੇਵਾਲ ਸਾਹਿਬ ਨਾਲ ਆ ਗਈ।
ਠੀਕ ਹੈ ਜੀ।
ਹਾਂਜੀ। ਜਦੋਂ ਕੰਮ ਹੀ ਨਹੀਂ ਕਰ ਰਹੇ ਜੀ।
ਤੇ ਬਾਈ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਥੋਂ ਆਏ ਹੋ ਬਾਈ?
ਹਾਂਜੀ, ਛੱਤਿਆਣੇ ਪਿੰਡ ਤੋਂ ਆਏ ਜੀ।
ਅੱਛਾ ਜੀ, ਅੱਛਾ।
ਅਹ ਇੱਕ ਵਿਦਵਾਨ ਨੇ ਕਿਹਾ ਵੀ ਜਿਹੜੀ ਸਮੇਂ ਦੀ ਸਰਕਾਰ ਆ ਉਹ ਮਿਹਨਤਕਸ਼ ਲੋਕਾਂ ਨੂੰ ਬਰੂਦ ਸਮਝਦੀ ਆ ਤੇ ਵਿੱਦਿਆ ਨੂੰ ਇੱਕ ਚੰਗਿਆੜੀ ਸਮਝਦੀ ਆ।
ਹਾਂਜੀ।
ਇਸ ਕਰਕੇ ਮਿਹਨਤਕਸ਼ ਲੋਕਾਂ ਤੋਂ ਹਮੇਸ਼ਾ ਹੀ ਵਿੱਦਿਆ ਨੂੰ ਦੂਰ ਰੱਖਿਆ ਜਾਂਦਾ।
ਹਾਂਜੀ। ਹਾਂਜੀ।
ਪਰ ਹੁਣ ਦੁਨੀਆ ਭਰ ਦੇ ਆਪਾਂ ਕਹਿ ਦਈਏ ਫਾਰਮਰ ਆਪਦੇ ਹੱਕਾਂ ਨੂੰ ਲੈ ਕੇ ਜਾਗ ਚੁੱਕੇ ਆ। ਜੇ ਆਪਾਂ ਕਹਿ ਦਈਏ ਪਿੱਛੇ ਜੇ ਤਮਾਮ ਸਾਰੇ ਦੇਸ਼ਾਂ 'ਚ ਪ੍ਰੋਟੈਸਟ ਚੱਲ ਰਿਹਾ ਫਾਰਮ ਨੂੰ ਲੈ ਕੇ, ਕਿਉਂਕਿ ਕਿਸਾਨੀ ਦੀ ਸਥਿਤੀ ਕਿਤੇ ਵੀ ਚੰਗੀ ਨਹੀਂ।
ਹਾਂਜੀ। ਹਾਂਜੀ ਹਾਂ।
ਜੇ ਆਪਾਂ ਆਪਣੇ ਆਪ ਮੋਰਚੇ ਦੀ ਗੱਲ ਕਰੀਏ, ਸਾਰੀਆਂ ਮੰਗਾਂ ਉਹ ਜੋ ਮੰਨਿਆ ਹੋਇਆ ਮੋਦੀ ਆ। ਜਦੋਂ ਇਹ ਗੁਜਰਾਤ ਦਾ ਮੁੱਖ ਮੰਤਰੀ ਸੀਗਾ, ਇਹਨੇ ਕਿਹਾ ਸੀ ਮੈਂ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕਰੂਗਾ।
ਹਾਂਜੀ।
ਅੱਜ ਉਸੇ ਸਵਾਮੀਨਾਥਨ ਨੂੰ ਭਾਰਤ ਰਤਨ ਦੇ ਰਹੇ ਆ ਤੇ ਉਹਦੀ ਰਿਪੋਰਟ ਲਾਗੂ ਕਰਨ ਤੋਂ ਆਨਾਕਾਨੀ ਕਰ ਰਹੇ ਆ। ਡਬਲਯੂ ਟੀ ਓ ਬਾਰੇ ਗੱਲ ਕਰ ਲੈਂਦੇ ਆਪਾਂ ਵੀ ਉਹ ਇੱਕ ਤਾਂ ਬਣਿਆ ਤਾਂ ਇਸ ਕਰਕੇ ਸੀਗਾ। ਡਬਲਯੂ ਟੀ ਓ ਕੀ ਕਹਿੰਦਾ ਵੀ ਖੁੱਲੀ ਮੰਡੀ ਕਰੋ, ਪੀ ਡੀ ਐਸ ਖਤਮ ਕਰੋ ਤੇ ਜਿਹੜਾ ਤੁਸੀਂ ਦਿੰਦੇ ਸਬਸਿਡੀ ਜੋ ਖਤਮ ਕਰ ਦਿਓ। ਉਹਨਾਂ 'ਚ ਜੇ ਡਬਲਯੂ ਟੀ ਓ 'ਚ ਅਸੀਂ ਕਹਿੰਦੇ ਵੀ ਇਕੱਲਾ ਤੁਸੀਂ ਨਹੀਂ ਬਾਹਰ ਕੱਢਦੇ, ਇਕੱਲਾ ਐਗਰੀਕਲਚਰ ਸੈਕਟਰ ਬਾਹਰ ਕੱਢ ਦਿਓ। ਇੱਕ ਸੌ ਅਠਾਸੀ ਤੋਂ ਉੱਪਰ ਦੇਸ਼ ਆ, ਅਠਾਹਠ ਦੇਸ਼ ਇਸ ਟਾਈਮ ਤਿਆਰ ਆ ਨਿਕਲਣ ਨੂੰ। ਉਸੇ ਕਰਕੇ ਜੇ ਅੱਜ ਇਕੱਲਾ ਚਾਰ ਪੰਜ ਘਰਾਣਿਆਂ ਨੂੰ, ਦਸ ਘਰਾਣਿਆਂ ਨੂੰ, ਰੌਥ ਚਾਈਲਡ ਵਰਗਿਆਂ ਨੂੰ ਤੁਸੀਂ ਇਕੱਲਾ ਲਾਭ ਦੇਣ ਦੀ ਖਾਤਰ ਆਪਦੇ ਕਿਸਾਨਾਂ ਨੂੰ ਐ ਕਰੋਗੇ ਤਾਂ ਫਿਰ ਕਦੋਂ ਕਿਸਾਨ ਕੁਝ ਜਰਨਗੇ? ਬਾਕੀ ਜਿਹੜਾ ਕੁਝ ਆਹ ਕਰਦੇ ਆ, ਪ੍ਰੋਟੈਸਟ ਕਰਨਾ ਆਪਣਾ ਰਾਈਟ ਆ, ਕੋਈ ਪ੍ਰੋਟੈਸਟ ਕਰ ਸਕਦਾ। ਉਸ ਤੋਂ ਬਾਅਦ ਜਿਵੇਂ ਅਥਰੂ ਅਟੈਕ, ਜਿਵੇਂ ਸਿਵਲੀਅਨ ਤੇ ਉਹ ਕੁਝ ਯੂਜ਼ ਕੀਤਾ ਜਾ ਰਿਹਾ, ਜਿਹੜਾ ਜਿਵੇਂ ਆਪਾਂ ਕਹਿੰਦੇ ਤਿੰਨ ਸੌ ਪੰਦਰਾਂ ਬੋਰ ਦੇ ਫਾਇਰ, ਉਹ ਤਾਂ ਆਪਾਂ ਕਹਿੰਦੇ ਆਰਮੀ ਕੋਲ ਤਾਂ ਹੁੰਦੇ ਨਹੀਂ ਪੰਦਰਾਂ ਤਿੰਨ ਸੌ ਪੰਦਰਾਂ ਬੋਰ ਜਾਂ ਬਾਰਾਂ ਬੋਰ, ਉਹ ਤਾਂ ਆਪਣੀ ਸੈਲਫ ਡਿਫੈਂਸ ਤੇ ਆਪਣੇ ਹਥਿਆਰ ਹੁੰਦੇ ਆ।
ਹਾਂਜੀ ਹਾਂ।
ਕਹਿਣ ਦਾ ਭਾਵ ਜਿਹੜੇ ਉਹ ਯੂਜ਼ ਕੀਤੇ ਗਏ ਉਹ ਆਰ ਐਸ ਐਸ ਦੇ ਬੰਦੇ ਸੀਗੇ ਜਿਨ੍ਹਾਂ ਨੇ ਸਾਡਾ ਨੌਜਵਾਨ ਸ਼ਹੀਦ ਕੀਤਾ, ਸ਼ੁਭਕਰਨ ਕੀਤਾ ਜਾਂ ਸਾਡੇ ਭਰਾ ਦੇ ਜਿਹੜਾ ਯੂਜ਼ ਕੀਤਾ। ਅਸੀਂ ਹਿਊਮਨ ਰਾਈਟਸ ਨੂੰ ਮਾੜਾ ਮੋਟਾ ਬੇਨਤੀ ਕਰਦੇ ਹਾਂ, ਮਾੜਾ ਮੋਟਾ ਵੀ ਯਾਰ ਤੁਸੀਂ ਵੀ ਕੁਛ ਕਰੋ ਜਿਹੜਾ ਕੁਛ ਆਹ ਕੁਛ ਕਰ ਰਹੀ ਹੈ ਸਰਕਾਰ। ਬਾਕੀ ਜੇ ਅਸੀਂ ਕਦੇ ਦਿੱਲੀ ਜਾਣ ਦਾ ਸਾਡਾ ਕੋਈ ਪਰਪਸ ਨਹੀਂ। ਦਿੱਲੀ ਹੁਣ ਜੇ ਆਪਾਂ ਕਹਿ ਦਈਏ ਆਪਣੀ ਕੋਈ ਮੰਗ ਆ, ਜੇ ਆਪਣਾ ਘਰ ਦਾ ਮੋਢੀ ਆਪਾਂ ਉਹਨੂੰ ਹੀ ਦੱਸਾਂਗੇ। ਇਸ ਟਾਈਮ ਮੋਦੀ ਆਪਣਾ ਮ- ਹੈਗਾ ਮੋਢੀ, ਤਾਂ ਆਪਾਂ ਉਹਦੇ ਕੋਲ ਜਾ ਕੇ ਦੱਸਣਾ ਤਾਂ ਕਿ ਵੀ ਸਾਨੂੰ ਆਹ ਕੁਛ ਚਾਹੀਦਾ। ਜੇ ਇਹੀ ਸਾਨੂੰ ਕੋਈ ਹੋਰ ਹੁੰਦਾ, ਅਸੀਂ ਚੰਡੀਗੜ੍ਹ ਵਾਲੇ ਪਾਸੇ ਜਾ ਵੜਦੇ। ਜਿਹੜੀਆਂ ਮੰਗਾਂ ਸਾਰੀਆਂ ਹੀ ਕਿਸਾਨੀ, ਮਜ਼ਦੂਰੀ, ਦੁਕਾਨਦਾਰੀ ਨਾਲ ਹੈਗੀਆਂ, ਜਾਣ ਬੁੱਝ ਕੇ ਕਹਿੰਦੇ ਅਸੀਂ ਕਹਿੰਦੇ ਵੀ ਕਿਸਾਨੀ ਦਾ ਕੋਈ ਧਰਮ ਨਹੀਂ ਹੁੰਦਾ, ਕਿਸਾਨੀ ਦਾ ਕੋਈ ਮਜ਼ਹਬ ਨਹੀਂ ਹੁੰਦਾ ਹੈਗਾ। ਕਿਸਾਨ ਕੋਈ ਵੀ ਹੋ ਸਕਦਾ, ਹਿੰਦੂ ਵੀ ਹੋ ਸਕਦਾ। ਹਿੰਦੂ ਸਤਾਸੀ ਪਰਸੈਂਟ ਆਪਣੇ ਖੇਤੀ ਕਰਦੇ, ਮੁਸਲਮਾਨ ਭਰਾ ਵੀ ਖੇਤੀ ਕਰਦੇ ਆ, ਮਜ਼ਦੂਰ ਭਰਾ ਵੀ ਖੇਤੀ ਕਰਦੇ ਆ।
ਠੀਕ ਹੈ ਜੀ।
ਇਸ ਕਰਕੇ ਹਰੇਕ ਨੂੰ ਇਸ ਦੇ ਵਿੱਚ ਜਾਣਾ ਚਾਹੀਦਾ, ਕਿਉਂਕਿ ਜਦੋਂ ਇੱਕ ਕਿਸਾਨ ਖਤਮ ਹੋ ਗਿਆ, ਉਸ ਤੋਂ ਬਾਅਦ ਸਾਰਾ ਕੁਝ ਕਾਰਪੋਰੇਟਾਂ ਕੋਲ ਆ ਗਿਆ। ਉਹਨਾਂ ਨੇ ਬਈ ਇੰਨੀ ਚੀਜ਼ ਨਹੀਂ ਆਉਣੇ ਦੇਣੀ। ਇਸ ਕਰਕੇ ਜੋ ਵੀ ਅਨਾਜ ਖਾਂਦਾ, ਜੋ ਵੀ ਰੋਟੀ ਖਾਂਦਾ, ਉਹ ਇਸ ਸੰਘਰਸ਼ ਨਾਲ ਜੁੜੇ, ਜਿਵੇਂ ਵੀ ਜੁੜ ਸਕਦਾ।
ਆਰਥਿਕ ਤੌਰ ਤੇ ਜਿਹੜੇ ਇੱਥੇ ਆ ਕੇ ਹਾਜ਼ਰੀ ਲਵਾਵੇ ਜਾਂ ਆਪਦੇ ਜਿਵੇਂ ਤੁਸੀਂ ਮਦਦ ਕਰ ਰਹੇ ਹੋ ਉਸ ਹਿਸਾਬ ਨਾਲ ਸਪੋਰਟ ਕਰੇ, ਕਿਉਂਕਿ ਸਾਰੀਆਂ ਮੰਗਾਂ ਜਾਇਜ਼ ਆ, ਮੰਨੀਆਂ ਹੋਈਆਂ ਮੰਗਾਂ, ਕੋਈ ਨਵੀਂ ਮੰਗ ਇਹ ਚਾਹੀਦੀ। ਜੇ ਆਪਾਂ ਕਹਿੰਦੇ ਬਿਜਲੀ ਐਕਟ ਵੀ ਸੌ ਆ, ਹੁਣ ਆਪਾਂ ਇਹ 'ਚ ਨਿੱਕੀ ਜਿਹੀ ਗੱਲ ਕਰਦੇ ਹਾਂ, ਉਹ ਚਿੱਪ ਵਾਲਾ ਤੇ ਸਿਸਟਮ ਚੱਲ ਪਊ ਬਾਈ। ਹੁਣ ਆਪਣੇ ਕੋਲ ਸਾਰਿਆਂ ਕੋਲ ਮੋਬਾਈਲ ਆ, ਅਠਾਈ ਦਿਨਾਂ ਦਾ ਉਹ ਕਰੀ ਬੈਠਾ ਡਾਟਾ। ਦੋ ਹਜ਼ਾਰ ਛੇ ਚ ਮੈਂ ਨਾ ਐਮ ਬੀ ਏ ਕਰਨ ਲੱਗਿਆ ਸੀਗਾ, ਉਦੋਂ ਸਾਨੂੰ ਫ੍ਰੀ ਦਿੱਤੇ ਸੀਗੇ ਜਦੋਂ ਉਹਨਾਂ ਨੇ ਰਿਲਾਇੰਸ ਵਾਲਿਆਂ ਨੇ ਉਹਦੇ ਲਾਉਣੇ ਸੀ ਪੰਪ ਪੁੰਪ ਜੇ, ਤੇ ਇਸ ਟਾਈਮ ਹੁਣ ਵੇਖੋ ਅਠਾਈ ਦਿਨਾਂ ਦਾ ਇੱਕ ਮਹੀਨਾ ਆਪਣਾ ਸਾਲ ਚ ਖਾ ਜਾਂਦੇ ਆ।
ਹਾਂਜੀ ਹਾਂ।
ਉਹੀ ਚਿੱਪ ਵਾਲਾ ਮੀਟਰ ਆ, ਉਹ ਚ ਕਿਸੇ ਨੂੰ ਨੇ ਗਰੀਬ ਨਹੀਂ ਵੇਖਣਾ, ਅਮੀਰ ਨਹੀਂ ਵੇਖਣਾ, ਰਾਤ ਨੂੰ ਸੁੱਤੇ ਪਿਆ ਤੋਂ ਬਿਜਲੀ ਬੰਦ ਹੋ ਜਾਇਆ ਕਰੂਗੀ। ਹੁਣ ਦੋ ਸੌ ਚਾਲੀ ਪੁਆਇੰਟ ਨੱਬੇ ਕਰਦੇ, ਉਹ ਐ ਨਹੀਂ ਵੀ ਸੌ ਕਿੱਲੇ ਵਾਲਾ ਵੀ ਉਹਨਾਂ ਦਾ ਤੇ ਮ- ਜਿਹੜਾ ਗਰੀਬ ਆ ਉਹ ਵੀ ਉਹਨਾਂ ਦਾ। ਇਸ ਕਰਕੇ ਸਾਰਿਆਂ ਦੀਆਂ ਸਾਂਝੀਆਂ ਮੰਗਾਂ ਹੈਗੀਆਂ ਤੇ ਸਾਰਿਆਂ ਨੂੰ ਇਹਦੇ ਨਾਲ ਖੜਨਾ ਚਾਹੀਦਾ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਆਪਾਂ ਬਾਪੂ ਨਾਲ ਵੀ ਗੱਲ ਕਰਦੇ ਆਂ ਵੀ ਇੰਨੀ ਜ਼ਿਆਦਾ ਉਮਰ ਦਾ ਤਾਂ ਵੀ ਕਿਸਾਨੀ ਧਰਨੇ ਵਿੱਚ ਪਹੁੰਚੇ। ਬਾਪੂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਕਿੱਥੋਂ ਆਏ ਬਾਪੂ ਜੀ?
ਜੈਖਰ ਪਿੰਡ ਮੇਰਾ ਜੀ, ਇਹ ਬਾ- ਆਪਣਾ ਪਟਿਆਲਾ ਜ਼ਿਲ੍ਹਾ।
ਅੱਛਾ ਜੀ। ਅੱਛਾ ਜੀ।
ਤੇ ਜਥੇਬੰਦੀ ਅਸੀਂ ਪਹਿਲੋਂ ਉਗਰਾਹਾਂ 'ਚ ਸੀਗੇ ਤੇ ਉਹਨਾਂ ਨੇ ਇੱਥੇ ਨਾ ਉਹ ਇਸ ਧਰਨੇ 'ਚ ਨਹੀਂ ਪਹੁੰਚਿਆ ਕੋਈ ਬੰਦਾ ਉਹਨਾਂ ਦਾ। ਸਾਨੂੰ ਇਸ ਗੱਲ ਦਾ ਬਹੁਤ ਦੁੱਖ ਏ, ਕਿਉਂਕਿ ਇਹ ਜਿਹੜਾ ਕਿਸਾਨਾਂ ਤੇ ਇੱਕੋ ਜਿਹਾ ਸਾਰਿਆਂ ਤੇ ਬੋਝ ਹੈ। ਉਹ ਸਾਨੂੰ ਸਿੱਧੂਪੁਰ ਨੂੰ ਹੋ ਸਕਦਾ ਵੀ ਜਿਹੜੀਆਂ ਦੋ ਤਿੰਨ ਜਥੇਬੰਦੀਆਂ ਚੱਲ ਰਹੀਆਂ ਨੇ, ਇਹਨਾਂ ਨੀਚ ਵਿਖਾਉਣ ਵਾਸਤੇ ਇੱਥੇ ਨਾ ਆਉਂਦੇ ਹੋਣ, ਵੀ ਇਹ ਮਤਲਬ ਥੋੜੇ ਰਹਿਣ ਤੇ ਇਹਨਾਂ ਦਾ ਪਤਾ ਨਾ ਲੱਗੇ। ਪਰ ਦੁਨੀਆ ਇੱਥੇ ਬਹੁਤ ਜੁੜ ਚੁੱਕੀ ਹੈ।
ਅੱਛਾ ਜੀ।
ਜਿੰਨੇ ਜਿੰਨੇ ਵੀ ਇਹਦੇ ਉਗਰਾਹਾਂ ਦੇ ਨੇ, ਸਾਰੇ ਆ ਬੰਦੇ ਇੱਥੇ ਆਉਣ ਲੱਗ ਗਏ ਨੇ, ਸਾਰੇ ਪਹੁੰਚ ਗਏ, ਸਾਰੀਆਂ ਪਾਰਟੀਆਂ ਦੇ ਲੱਖੋਵਾਲ ਦੇ ਕੀ ਸਾਰੇ ਟੋਟਲ ਜਿੰਨੇ ਵੀ ਨੇ, ਆਪਣਾ ਬੂਟਾ ਹੋ ਗਿਆ, ਬੁਰਜ ਗਿੱਲ ਕਿਹੜੇ ਨੇ ਸਾਰੇ, ਮੈਨੂੰ ਚੱਲ ਸਾਰਿਆਂ ਦੇ ਨਾਮ ਨਹੀਂ ਆਉਂਦੇ, ਸ਼ਾਦੀਪੁਰ ਹੋ ਗਿਆ, ਸਾਰੇ ਇੱਥੇ ਜ- ਜਥੇਬੰਦੀਆਂ ਦੇ ਬੰਦੇ ਪਹੁੰਚਣ ਲੱਗ ਗਏ ਨੇ ਉਹਨਾਂ ਨੂੰ ਛੱਡ ਛੱਡ ਕੇ। ਬਾਕੀ ਇਹਨਾਂ ਦੀਆਂ ਸਰਕਾਰਾਂ ਦੀਆਂ ਨੀਤੀਆਂ ਮਾੜੀਆਂ ਨੇ। ਅੱਜ ਸਾਡੇ ਕੋਲ ਇੱਕ ਇੱਕ ਦੋ ਦੋ ਬੱਚੇ ਮਸਾਂ ਨੇ ਜੀ। ਅਸੀਂ ਉਹ ਵੀ ਹੁਣ ਇਹਨਾਂ ਦੇ ਸਰਕਾਰਾਂ ਦੀਆਂ ਨੀਤੀਆਂ ਮਾੜੀਆਂ ਕਰਕੇ ਅਸੀਂ ਬਾਹਰ ਦੇ ਮੁਲਕ ਭੇਜਤੇ ਨੇ, ਕਿਉਂਕਿ ਇੱਥੇ ਤਾਂ ਕੋਈ ਪੁੱਛਦਾ ਨਹੀਂ। ਜਿਵੇਂ ਹੁਣ ਇੱਥੇ ਸ਼ਰੇਆਮ ਸਵੇਰੇ ਬੰਬ ਚੱਲਦੇ ਨੇ ਤੇ ਗੋਲੀਆਂ ਚੱਲਦੀਆਂ ਨੇ। ਸਾਡੇ ਕਿੰਨੇ ਕਿਸਾਨ ਇਹਨਾਂ ਇਹਨਾਂ ਅਹ, ਅਹ, ਸ਼- ਜਿਹੜੇ ਫੱਟੜ ਕਰੇ ਨੇ। ਇੱਕ ਕਿਸਾਨ ਦੀ ਮੌਤ ਹੋ ਗਈ ਏ। ਹੋ ਸਕਦਾ ਜੇ ਕੋਈ ਹੋਰ ਵੀ ਵਿੱਚ ਬੰਦੇ ਹੋਣ, ਅਜੇ ਕਣਕਾਂ ਦੇ ਵਿੱਚ ਕੋਈ ਡਿੱਗਿਆ ਬੰਦਾ ਹੋ ਸਕਦਾ ਕੋਈ ਰਹਿ ਗਿਆ ਹੋਵੇ। ਇਹਨਾਂ ਨੇ ਬਹੁਤ ਨੁਕਸਾਨ ਕੀਤਾ ਸਾਡਾ ਹਰਿਆਣਾ ਸਰਕਾਰ ਨੇ। ਵਿੱਚ ਇਹਨਾਂ ਦੇ ਬੰਦੇ ਜਿਹੜੇ ਨੇ, ਇਹਨਾਂ ਦੇ ਆਰਐਸਐਸ ਵਾਲੇ ਬੰਦੇ ਤੇ ਬੀਜੇਪੀ ਵਾਲੇ ਦੇ ਬੰਦੇ ਵਿੱਚ ਆ ਕੇ ਉਹਨਾਂ ਸ਼ਰੇਆਮ ਟਰੈਕਟਰ ਭੰਨੇ ਨੇ ਸਾਡੇ ਇੱਥੇ, ਪੱਚੀ ਤੀਹ ਟਰੈਕਟਰ, ਗੱਡੀਆਂ ਤੇ ਦਵਾਈਆਂ ਦੇ ਜਿਹੜਾ ਸੀ ਉਹਨਾਂ ਨੂੰ ਵੀ ਨਹੀਂ ਬਖਸ਼ਿਆ ਜਿਹੜੇ ਇੱਥੇ ਦਵਾਈਆਂ ਦੇ ਰਹੇ ਸੀ।
ਹਾਂਜੀ।
ਇਹਨਾਂ ਬਹੁਤ ਨੁਕਸਾਨ ਕੀਤਾ ਇੱਕੀ ਤਰੀਕ ਨੂੰ ਸਾਡਾ। ਅਸੀਂ ਅਸੀਂ ਸਰਕਾਰਾਂ ਤੋਂ ਬਹੁਤ ਦੁਖੀ ਹਾਂ। ਅਸੀਂ ਬੇਨਤੀ ਕਰਨੇ ਹੱਥ ਜੋੜ ਕੇ ਮੋਦੀ ਨੂੰ, ਅਮਿਤ ਸ਼ਾਹ ਨੂੰ ਕਿ ਤੁਸੀਂ ਇਹ ਜਿਹੜੇ ਕਾਨੂੰਨ ਨੇ ਸਾਡੇ, ਜਿਹੜੇ ਤੁਸੀਂ ਸਾਡੇ ਤੇ ਥੋਪੇ ਨੇ, ਇਹਨਾਂ ਨੂੰ ਵਾਪਸ ਕਰਕੇ ਸਾਡੀਆਂ ਮੰਗਾਂ ਮੰਨੋ। ਅਸੀਂ ਦਿੱਲੀ ਆ ਕੇ ਕੀ ਕਰਨਾ ਜੇ ਸਾਡੀ ਤੁਸੀਂ ਇੱਥੇ ਮੰਗ ਮੰਨ ਲਓ ਤਾਂ? ਸਾਨੂੰ ਕੋਈ ਦਿੱਲੀ ਬਹਿਣ ਦਾ ਸ਼ੌਕ ਨਹੀਂ, ਕਿਉਂਕਿ ਇਹ ਸੱਤਰ ਸੱਤਰ ਅੱਸੀ ਅੱਸੀ ਸਾਲ ਦੀ ਸਾਡੀਆਂ ਉਮਰਾਂ ਨੇ। ਅਸੀਂ ਉਨਕੇ ਸੜਕਾਂ ਤੇ ਬਹਿਣ ਅ, ਸਾਡੀ ਮਜਬੂਰੀ ਹੈ ਬਹਿਣ ਦੀ, ਅਸੀਂ ਹੋਰ ਬਹਿਣ ਯੋਗ ਨਹੀਂ ਹੈਗੇ। ਤੇ ਇਹ ਸਾਨੂੰ ਸਰਕਾਰਾਂ ਇੰਨਾ ਟਾਈਟ ਕਰੀ ਖੜੀਆਂ ਨੇ, ਸਾਨੂੰ ਮਜਬੂਰ ਕਰੀ ਖੜੀਆਂ ਨੇ। ਸਾਡੀ ਬੇਨਤੀ ਹੈ ਤੇ ਨਹੀਂ ਤਾਂ ਫਿਰ ਅਸੀਂ ਤੇ ਇੱਥੇ ਬੈਠੇ ਆ, ਜਿੰਨਾ ਚਿਰ ਸਾਡੇ ਤੋਂ ਬੈਠਾ ਗਿਆ, ਜਿੰਨਾ ਚਿਰ ਨਹੀਂ ਮੰਨਦਾ ਅਸੀਂ ਉੱਠਾਂਗੇ ਨਹੀਂ ਬਿਲਕੁਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਪੂ ਦੀ ਗੱਲਾਂ ਸੁਣ ਕੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਨਾ ਵੀ ਕਿਸਾਨ ਜਥੇਬੰਦੀਆਂ ਨੂੰ ਛੱਡ ਕੇ ਵੀ ਇੱਕ ਕਿਸਾਨ ਹੋਣ ਦੇ ਹੱਕ ਦੇ ਨਾਲ ਤੁਸੀਂ ਸਾਰੇ ਇੱਥੇ ਖਨੌਰੀ ਬਾਰਡਰ ਤੇ ਪਹੁੰਚੋ ਤੇ ਕਿਸਾਨਾਂ ਦਾ ਸਾਥ ਦਿਓ। ਧੰਨਵਾਦ ਜੀ।